ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਲਯੁਗ ਬੋਧ ਅਵਤਾਰ ਹੈ, ਬੋਧ ਅਬੋਧ ਨਾ ਦ੍ਰਿਸ਼ਟੀ ਆਵੈ। ਕੋਇ ਨਾ ਕਿਸੈ ਵਰਜਈ, ਸੋਈ ਕਰੇ ਜੋਈ ਮਨ ਭਾਵੈ। ਕਲਯੁਗ ਬੋਧ ਅਵਤਾਰ ਹੈ, ਬੋਧ ਅਬੋਧ ਨਾ ਦ੍ਰਿਸ਼ਟੀ ਆਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੜੀਵਾਰ ਚੱਲ ਰਹੀ ਕਥਾ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੀ, ਜਿਹਦੇ ਵਿੱਚ ਪਹਿਲੀ ਵਾਰ ਦੀਆਂ 17 ਪੌੜੀਆਂ ਦੀ ਕਥਾ ਹੋ ਚੁੱਕੀ ਹੈ। ਅੱਜ ਪਹਿਲੀ ਵਾਰ ਦੀ 18ਵੀਂ ਪੌੜੀ ਆਰੰਭ ਹੁੰਦੀ ਹੈ। ਮਨ ਬਿਰਤੀਆਂ ਇਕਾਗਰ ਕਰਕੇ ਆਖੋ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਕਲਯੁਗ ਬੋਧ ਅਵਤਾਰ ਹੈ, ਬੋਧ ਅਬੋਧ ਨਾ ਦ੍ਰਿਸ਼ਟੀ ਆਵੈ। ਸਤਿਗੁਰੂ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਪਹਿਲੋਂ ਦਾ ਕਲਯੁਗ ਦੇ ਵਿੱਚ ਕੀ ਕੀ ਹੁੰਦਾ ਸੀ, ਕਿਵੇਂ ਪਾਪ ਵਧਿਆ, ਕਿਹੜੇ ਕਿਹੜੇ ਅਵਤਾਰ ਆਏ, ਉਹਦੇ ਵਾਸਤੇ ਭਾਈ ਗੁਰਦਾਸ ਜੀ ਦੱਸ ਰਹੇ ਹਨ। ਆਂਦੇ ਹਨ, ਕਲਯੁਗ ਬੋਧ ਅਵਤਾਰ ਹੈ, ਬੋਧ ਅਬੋਧ ਨਾ ਦ੍ਰਿਸ਼ਟੀ ਆਵੈ। ਕਲਯੁਗ ਦੇ ਸਮੇਂ ਵਿੱਚ ਬੋਧ ਨੇ ਅਵਤਾਰ ਲਿਆ, ਭਾਵ ਬੋਧ ਦਾ ਅਵਤਾਰ ਹੋਇਆ, ਪਰ ਗਿਆਨ ਅਗਿਆਨ ਦਾ ਨਿਰਣਾ ਕਿਤੇ ਨਜ਼ਰ ਨਹੀਂ ਆਉਂਦਾ। ਬੋਧ ਤੋਂ ਅਰਥ ਹੈ ਗਿਆਨ, ਅਬੋਧ ਦਾ ਭਾਵ ਹੈ ਅਗਿਆਨ। ਜੋ ਗਿਆਨ ਹੈ ਤੇ ਅਗਿਆਨ ਹੈ, ਇਹਦਾ ਨਿਰਣਾ ਨਹੀਂ ਦਿਸਦਾ। ਕੋਇ ਨਾ ਕਿਸੈ ਵਰਜਈ, ਸੋਈ ਕਰੇ ਜੋਈ ਮਨ ਭਾਵੈ। ਕੋਈ ਕਿਸੇ ਨੂੰ ਮਨ੍ਹਾ ਨਹੀਂ ਕਰਦਾ, ਭਾਵ ਕੋਈ ਕਿਸੇ ਨੂੰ ਸਿੱਧੇ ਬੰਨੇ ਨਹੀਂ ਲਾਉਂਦਾ। ਗਿਆਨਵਾਨ ਜੋ ਲੋਕ ਹਨ, ਭਾਵ ਉਹ ਬੈਠ ਗਏ ਹਨ ਜਾ ਕੇ, ਜਾਂ ਗਿਆਨਵਾਨ ਲੋਕ ਜੋ ਸਮਝਾਉਂਦੇ ਹਨ, ਪਰ ਕੋਈ ਸਮਝਦਾ ਨਹੀਂ, ਜੋ ਮਨ ਵਿੱਚ ਆਉਂਦਾ ਹੈ ਉਹੀ ਕਰਦੇ ਹਨ। ਕਿਸੈ ਪੁਜਾਈ ਸਿਲਾ ਸੁੰਨ, ਕੋਈ ਗੋਰੀ ਮੜੀ ਪੁਜਾਵੈ। ਭਾਈ ਗੁਰਦਾਸ ਜੀ ਆਂਦੇ ਹਨ, ਅਕਾਲ ਪੁਰਖ ਨੂੰ ਛੱਡ ਕੇ ਕੋਈ ਮੜੀ ਮਸਾਣਿਆਂ ਦੀ ਪੂਜਾ ਕਰਦਾ ਹੈ, ਕੋਈ ਪੱਥਰ ਦੀ ਪੂਜਾ ਕਰਦਾ ਹੈ, ਇਸ ਤਰ੍ਹਾਂ ਕੋਈ ਮੂਰਤਾਂ ਦੀ ਪੂਜਾ ਕਰਦਾ ਹੈ, ਭਾਵ ਉਸ ਅਕਾਲ ਪੁਰਖ ਨੂੰ ਛੱਡ ਦਿੱਤਾ, ਮੂਰਤੀ ਪੂਜਾ, ਮੜੀ ਮਸਾਣ, ਕਬਰਾਂ ਦੀ ਪੂਜਾ ਹੋਣ ਲੱਗੀ।
ਤੰਤਰ ਮੰਤਰ ਪਾਖੰਡ ਕਰ, ਕਲਹਿ ਕ੍ਰੋਧ ਬਹੁ ਵਾਦ ਵਧਾਵੈ। ਕਈ ਮੰਤਰ ਤਵੀਤ ਤੇ ਪਖੰਡ ਕਰਨ ਲੱਗੇ। ਝਗੜਾ, ਗੁੱਸਾ ਤੇ ਪਖੰਡਵਾਦ ਵੱਧ ਗਿਆ, ਬਹੁਤ ਪਖੰਡਵਾਦ ਵੱਧ ਗਿਆ। ਆਪਸ ਵਿੱਚ ਲੋਕ ਲੜਨ ਲੱਗ ਪਏ, ਵਹਿਮਾਂ ਭਰਮਾਂ ਵਿੱਚ ਪੈ ਗਏ। ਆਪੋ ਧਾਪੀ ਹੋਏ ਕੈ ਨਿਆਰੇ ਨਿਆਰੇ ਧਰਮ ਚਲਾਵੈ। ਭਾਈ ਗੁਰਦਾਸ ਜੀ ਆਂਹਦੇ ਹਨ, ਆਪੋ ਧਾਪੀ ਹੋ ਕੇ ਅੱਡੋ ਅੱਡ ਧਰਮ ਤੋਰੇ ਹਨ, ਭਾਵ ਆਪਣੇ ਆਪਣੇ ਧਰਮ ਥਾਪ ਦਿੱਤੇ ਤੇ ਅਨੇਕ ਮਤ ਧਾਰਨ ਕਰ ਲਏ, ਅਨੇਕਾਂ ਮਤਾਂ ਵਿੱਚ ਪੈ ਗਏ। ਕੋਈ ਪੂਜੇ ਚੰਦ ਸੂਰ, ਕੋਈ ਧਰਤ ਆਕਾਸ਼ ਮਨਾਵੈ। ਭਾਈ ਗੁਰਦਾਸ ਜੀ ਆਂਹਦੇ ਨੇ, ਕੋਈ ਚੰਦਰਮਾ ਤੇ ਸੂਰਜ ਦੀ ਪੂਜਾ ਕਰਦਾ ਹੈ, ਕੋਈ ਧਰਤੀ ਤੇ ਆਕਾਸ਼ ਨੂੰ ਮਨਾਉਣ ਲੱਗ ਪਏ। ਦਿੱਥਨਾਥ, ਅਦਿੱਤਨਾਥ, ਸੰਭਵਨਾਥ, ਪਾਰਸ ਤੇ ਅਰਹੰਤ ਆਦਿ 24 ਅਵਤਾਰ ਹੋਰ ਮੰਨੇ ਗਏ। ਭਾਵ ਜਿਹੜੇ ਲੋਕ ਹਨ, ਕੋਈ ਚੰਦਰਮਾ ਦੀ ਪੂਜਾ ਕਰਦਾ, ਕੋਈ ਸੂਰਜ ਦੀ, ਕੋਈ ਧਰਤੀ ਤੇ ਆਕਾਸ਼ ਨੂੰ ਮਨਾਉਣ ਲੱਗ ਪਏ। ਸੱਚ ਦਾ ਗਿਆਨ ਜੋ ਅਕਾਲ ਪੁਰਖ ਵਾਹਿਗੁਰੂ ਹੈ, ਉਹਦੇ ਨਾਲ ਕੋਈ ਨਹੀਂ ਜੁੜਿਆ। ਪੌਣ ਪਾਣੀ ਬੈਸੰਤਰੋ, ਧਰਮ ਰਾਜ ਕੋਈ ਤ੍ਰਿਪਤਾਵੈ। ਪੌਣ ਭਾਵ ਹਵਾ, ਪਾਣੀ, ਅੱਗ ਨੂੰ ਤੇ ਕੋਈ ਧਰਮ ਰਾਜ ਨੂੰ ਹੀ ਪ੍ਰਸੰਨ ਕਰਨ ਲੱਗ ਗਿਆ। ਕੋਈ ਪਾਣੀ ਨੂੰ ਤੇ ਅੱਗ ਨੂੰ ਖੁਸ਼ ਕਰਨ ਦੇ ਵਿੱਚ ਲੱਗਾ ਹੋਇਆ ਹੈ, ਕੋਈ ਧਰਮ ਰਾਜੇ ਨੂੰ ਖੁਸ਼ ਕਰਨ ਵਿੱਚ ਲੱਗਾ ਹੈ। ਫੋਕਟ ਧਰਮੀ ਭਰਮ ਭੁਲਾਵੈ। ਭਾਈ ਗੁਰਦਾਸ ਜੀ ਆਪਣਾ ਦ੍ਰਿਸ਼ਟਾਂਤ ਦਿੰਦੇ ਹਨ, ਆਂਹਦੇ ਫੋਕੇ ਧਰਮੀ ਭਰਮ ਵਿੱਚ ਪਏ, ਭੁੱਲ ਗਏ। ਸੱਚ ਅਕਾਲ ਪੁਰਖ ਨੂੰ ਛੱਡ ਕੇ ਭਰਮਾਂ ਦੇ ਵਿੱਚ ਲੋਕ ਭੁੱਲ ਗਏ। ਭਈ ਗਲਾਨ ਜਗਤ ਵਿੱਚ, ਭਈ ਗਲਾਨ ਜਗਤਰ ਵਿੱਚ, ਚਾਰ ਵਰਨ ਆਸਰਮ ਉਪਾਏ। ਅੱਗੇ 19ਵੀਂ ਪੌੜੀ ਵਿੱਚ ਭਾਈ ਗੁਰਦਾਸ ਜੀ ਆਂਹਦੇ ਹਨ, ਜਗਤ ਦੇ ਵਿੱਚ ਗਿਲਾਨੀ, ਵੱਡੀ ਗਲਾਨੀ ਉੱਠ ਗਈ, ਭਾਵ ਇੱਕ ਦੂਜੇ ਤੋਂ ਨੱਕ ਵੱਟਣ ਲੱਗ ਪਏ, ਈਰਖਾ ਦੇ ਵਿੱਚ ਆ ਗਏ ਲੋਕ। ਚਾਰ ਵਰਨ ਖੱਤਰੀ, ਬ੍ਰਾਹਮਣ, ਵੈਸ, ਸੂਦਰ, ਇਹ ਚਾਰ ਵਰਨ ਹਨ।
ਆਸ਼ਰਮ, ਗ੍ਰਹਿਸਤੀ, ਬਾਨਪ੍ਰਸਥੀ, ਗ੍ਰਹਿਸਤੀ, ਬਾਨਪ੍ਰਸਥੀ, ਬ੍ਰਹਮਚਾਰੀ, ਸੰਨਿਆਸੀ, ਇਹ ਚਾਰ ਜਿਹੜੇ ਆਸ਼ਰਮ ਹਨ। ਇਸੇ ਤਰ੍ਹਾਂ ਵਰਨਾ ਆਸ਼ਰਮ ਦਾ ਵਿੱਚ ਲੋਕ ਪੈ ਗਏ, ਵੱਡੇ ਇੱਕ ਦੂਜੇ ਤੋਂ ਮੂੰਹ ਵੱਟਣ ਲੱਗ ਪਏ, ਭਾਵ ਈਰਖਾ ਦੇ ਵਿੱਚ ਆ ਗਏ। 10 ਨਾਮ ਸੰਨਿਆਸੀਆ, ਜੋਗੀ 12 ਪੰਥ ਚਲਾਏ। ਸੰਨਿਆਸੀਆਂ ਦੇ 10 ਨਾਮ ਗਿਰੀ, ਪੁਰੀ, ਭਾਰਤੀ, ਸਰਸਵਤੀ, ਦੰਡੀ, ਆਰਣਿਆ ਆਦਿਕ, ਤੇ ਜੋਗੀਆਂ ਨੇ ਆਪਣੇ 12 ਪੰਥ ਚਲਾ ਦਿੱਤੇ। ਜੰਗਮ ਅਤੇ ਸਰੇਵੜੇ ਦਗੇ ਦਿਗੰਬਰ ਵਾਦ ਕਰਾਏ। ਜੰਗਮ, ਸਰੇਵੜੇ ਤੇ ਦਿਗੰਬਰਾਂ ਜੈਨੀਆਂ ਨੇ ਦੰਗੇ ਵਾਦ ਰਚਾ ਦਿੱਤੇ, ਭਾਵ ਲੜਾਈ ਝਗੜੇ ਰਚਾ ਦਿੱਤੇ। ਬ੍ਰਾਹਮਣ ਬਹੁ ਪ੍ਰਕਾਰ ਕਰ, ਸ਼ਾਸਤਰ ਵੇਦ ਪੁਰਾਣ ਲੜਾਏ। ਤੇ ਬ੍ਰਾਹਮਣਾਂ ਨੇ ਬਹੁਤ ਪ੍ਰਕਾਰ ਕਰਕੇ ਸ਼ਾਸਤਰ ਤੇ ਵੇਦਾਂ ਨੂੰ ਆਪਸ ਵਿੱਚ ਲੜਾ ਦਿੱਤਾ, ਭਾਵ ਇੱਕ ਗ੍ਰੰਥ ਦੂਜੇ ਦਾ ਵਿਰੋਧ ਕਰ ਰਿਹਾ ਹੈ। ਇਸ ਤਰ੍ਹਾਂ ਪਖੰਡਾਂ ਵਿੱਚ, ਵਹਿਮਾਂ ਵਿੱਚ ਪਾ ਦਿੱਤਾ। ਆਪੋ ਆਪਣੇ ਜਿਹੜੇ ਗ੍ਰੰਥ ਰਚੇ, ਉਹਨਾਂ ਦੇ ਇੱਕ ਦੂਜੇ ਦਾ ਵਿਰੋਧ ਕਰਦੇ ਹਨ, ਇੱਕ ਗ੍ਰੰਥ ਨੂੰ ਦੂਜੇ ਦਾ ਵਿਰੋਧੀ ਬਣਾ ਦਿੱਤਾ। ਇਸੇ ਤਰ੍ਹਾਂ ਵੇਦ ਸ਼ਾਸਤਰ ਇਹਨਾਂ ਨੇ ਲੜਾ ਦਿੱਤੇ। ਖਟ ਦਰਸ਼ਨ ਬਹੁ ਵੈਰ ਕਰ, ਨਾਲ 36 ਪਖੰਡ ਰਲਾਏ। ਛੇ ਸ਼ਾਸਤਰ, ਨਿਆਏ, ਵੇਦਾਂਤ ਆਦਿਕ ਆਪੋ ਆਪ ਵਿੱਚ ਵਿਵਾਦ ਛਿੜਿਆ, ਭਾਵ ਆਪਸ ਵਿੱਚ ਲੜਾ ਦਿੱਤੇ। ਨਾਨਾ ਪ੍ਰਕਾਰ ਦੇ ਪਖੰਡ ਉਹਦੇ ਵਿੱਚ ਲਿਖ ਦਿੱਤੇ। ਤੰਤ ਮੰਤ ਰਾਸਾਇਣਾ, ਕਰਾਮਾਤ ਕਾਲਖ ਲਪਟਾਏ। ਤਵੀਤ ਧਾਗੇ, ਮੰਤਰ ਰਸਾਇਣਾਂ ਤੇ ਕਰਾਮਾਤਾਂ ਦੀ ਕਾਲਖ ਨਾਲ ਲਿਬੜ ਗਏ। ਭਾਵ ਲੋਕਾਂ ਨੂੰ ਡਰਾ ਕੇ ਪਹਿਲੋਂ ਤੰਤਰ ਮੰਤਰ ਨਾਲ ਸਿੱਧੀਆਂ ਲੈ ਕੇ ਫਿਰ ਲੋਕਾਂ ਨੂੰ ਡਰਾ ਕੇ ਆਪਣੀ ਪੂਜਾ ਕਰਾਉਣ ਲੱਗ ਪਏ। ਇਕਸ ਤੇ ਬਹੁ ਰੂਪ ਕਰ, ਰੂਪ ਕੁਰੂਪੀ ਘਣੇ ਦਿਖਾਏ। ਇੱਕ ਰੂਪ ਤੋਂ ਬਹੁਤੇ ਰੂਪ ਬਣਾ ਕੇ, ਭਲੇ ਬੁਰੇ ਰੂਪ ਦੱਸ ਕੇ, ਭਾਵ ਰਾਸਾਂ ਆਦਿਕ ਪਾਉਣ ਲੱਗ ਪਏ। ਕਲਯੁਗ ਅੰਦਰ ਭਰਮ ਭੁਲਾਏ। ਭਾਈ ਗੁਰਦਾਸ ਜੀ ਆਂਹਦੇ ਹਨ, ਕਲਯੁਗ ਵਿੱਚ ਲੋਕ ਜਿਹੜੇ ਹਨ ਭਰਮਾਂ ਵਿੱਚ ਭੁੱਲ ਗਏ। ਬਹੁ ਵਾਟੀ ਜਗ ਚੱਲੀਆਂ, ਤਬ ਇਹੀ ਭਏ ਮੁਹੰਮਦ ਯਾਰਾ। ਜਦ ਮੁਹੰਮਦ ਤੇ ਉਸ ਦੇ ਚਾਰ ਯਾਰ ਭਾਵ ਅਬੂ ਬਕਰ ਸਦੀਕ, ਉਮਰਾ ਫਾਰੂਕ, ਉਸਮਾਨ ਗਨੀ, ਹਜ਼ਰਤ ਅਲੀ, ਇਹ ਹੋਏ। ਤਦੋਂ ਇਹਨਾਂ ਨੇ ਮਜ਼ਹਬ ਦੀਆਂ ਜਗਤ ਦੇ ਵਿੱਚ ਕਈ ਵਾਟਾਂ, ਸੜਕਾਂ ਚਲਾਈਆਂ। ਕੌਮ 72 ਸੰਗ ਕਰ, ਬਹੁ ਬਿਧ ਵੈਰ ਵਿਰੋਧ ਪਸਾਰਾ। ਆਂਹਦੇ ਮੁਹੰਮਦ ਜਦੋਂ ਆਇਆ ਤੇ ਚਾਰ ਇਹਦੇ ਯਾਰ ਆਏ, ਭਾਵ ਮਿੱਤਰ ਆਏ, 72 ਕੌਮਾਂ ਦੀ ਵੰਡ ਕਰਕੇ ਕਈ ਤਰ੍ਹਾਂ ਦਾ ਵੈਰ ਵਿਰੋਧ, ਭਾਵ ਲੜਾਈ ਝਗੜੇ, ਪਾਪ ਹੋਰ ਵਧਾ ਦਿੱਤੇ। ਰੋਜ਼ੇ ਈਦ ਨਿਮਾਜ਼ ਕਰ, ਕਰਮੀ ਬੰਦ ਕੀਆ ਸੰਸਾਰਾ। ਆਂਹਦੇ ਇਹਨਾਂ ਨੇ ਕੀ ਕੀਤਾ? 30 ਰੋਜ਼ੇ, ਦੋ ਈਦਾਂ, ਪੰਜ ਨਮਾਜ਼ਾਂ ਬਣਾ ਕੇ ਕਰਮਾਂ ਵਿੱਚ ਸੰਸਾਰ ਨੂੰ ਕੈਦ ਕਰ ਦਿੱਤਾ। ਕਹਿਣ ਤੋਂ ਭਾਵ ਹੈ ਵੀ ਭਾਉ ਭਗਤੀ ਦੀ ਥਾਂ ਤੇ ਕੇਵਲ ਫੋਕੇ ਕਰਮ ਹੀ ਰਹਿ ਗਏ। ਪੀਰ ਪੈਗੰਬਰ ਔਲੀਏ, ਗੌਸ ਕੁਤਬ ਬਹੁ ਭੇਖ ਸਵਾਰਾ। ਪੀਰ ਪੈਗੰਬਰ ਔਲੀਏ, ਗੌਸ ਤੇ ਕੁਤਬ ਆਦਿਕ ਬਹੁਤ ਭੇਖ, ਭਾਵ ਇੰਨੇ ਇਹਨਾਂ ਨੇ ਭੇਖ ਬਣਾ ਦਿੱਤੇ, ਅਭਿਮਾਨ ਦੇ ਵਿੱਚ ਵੜ ਗਏ, ਬਹੁਤ ਹੰਕਾਰੀ ਹੋ ਗਏ। ਠਾਕੁਰ ਦੁਆਰੇ ਢਾਹੇ ਕੈ, ਤਿਹ ਠੌੜੀ ਮਸੀਤ ਉਸਾਰਾ। ਭਾਈ ਗੁਰਦਾਸ ਜੀ ਆਂਹਦੇ ਹਨ, ਇਹੋ ਜਿਹੇ ਮੁਹੰਮਦ ਦੇ ਇਹ ਅੱਗੇ ਆਏ ਲੋਕ, ਭਾਵ ਮੁਸਲਮਾਨ ਇੰਨੇ ਆਏ, ਹੰਕਾਰੀ ਹੋ ਗਏ। ਠਾਕੁਰ ਦੁਆਰਿਆਂ ਨੂੰ ਢਾਹ ਕੇ, ਭਾਵ ਮੰਦਰਾਂ ਨੂੰ ਢਾਹ ਕੇ ਉਸ ਥਾਈਂ ਮਸੀਤਾਂ ਉਸਾਰ ਦਿੱਤੀਆਂ। ਐਸੇ ਜ਼ਾਲਮ ਹੋ ਗਏ ਇਹ ਲੋਕ। ਮਾਰਨ ਗਊ ਗਰੀਬ ਨੋ, ਧਰਤੀ ਉੱਪਰ ਪਾਪ ਬਿਥਾਰਾ। ਗਊ ਗਰੀਬ ਨੂੰ ਕੋਹਣ ਲੱਗ ਪਏ, ਧਰਤੀ ਤੇ ਫਿਰ ਪਾਪ ਫੈਲ ਗਿਆ, ਬਹੁਤ ਪਾਪ ਹੋਣ ਲੱਗ ਪਿਆ। ਅਕਿਰਤ ਘਣ ਹੋ ਗਏ, ਉਪਕਾਰੀ ਤੇ ਗਰੀਬ ਜੰਤੂ ਦੇ ਘਾਤਕ ਹੋ ਗਏ। ਭਾਵ ਗਰੀਬ ਨੂੰ ਤੇ ਗਊ ਨੂੰ ਕੋਹਣ ਲੱਗੇ, ਬਹੁਤ ਪਾਪ ਵਧ ਗਿਆ। ਕਾਫਰ ਮੁਲਹਦ ਇਰਮਾਨੀ ਰੂਮੀ ਜੰਗੀ ਦੁਸ਼ਮਣਦਾਰ। ਕਾਫਰ ਤੇ ਬੇਈਮਾਨ ਦੇ ਵੈਰ ਭਾਵ ਦੇ ਭੇਦ ਦੀ ਤੇ ਰੂਮੀ ਆਰਮੀਨੀ ਆਦਿ ਦੇਸ਼ ਭੇਦ ਕਰਕੇ ਜੰਗ ਤੇ ਇਸਤਰੀ ਕਰਕੇ ਵੈਰ ਕਰਨਾ, ਇਹ ਕੁਕਰਮ ਪਸਰ ਗਏ। ਭਾਵ ਕੋਈ ਇਸਤਰੀ ਕਰਕੇ ਕੋਈ ਦੇਸਾਂ ਨੂੰ ਆਪਣੇ ਵਸ ਕਰਨ ਵਾਸਤੇ ਬਹੁਤ ਵੈਰ ਵਧਾ ਦਿੱਤੇ, ਇਹੋ ਜਿਹੇ ਕੁਕਰਮ ਕੀਤੇ। ਪਾਪੇ ਦਾ ਵਰਤਿਆ ਵਰਤਾਰਾ। ਭਾਈ ਗੁਰਦਾਸ ਜੀ ਆਂਹਦੇ ਹਨ, ਕਲਯੁਗ ਵਿੱਚ ਇਸ ਪ੍ਰਕਾਰ ਪਾਪ ਦਾ ਵਰਤਾਰਾ ਵਰਤ ਗਿਆ।
ਚਾਰ ਵਰਨ ਚਾਰ ਮਜ਼ਹਬਾਂ, ਜਗ ਵਿੱਚ ਹਿੰਦੂ ਮੁਸਲਮਾਨ। ਜਗਤ ਵਿੱਚ ਹਿੰਦੂਆਂ ਦੇ ਚਾਰ ਵਰਨ ਤੇ ਮੁਸਲਮਾਨਾਂ ਦੇ ਚਾਰ ਮਜ਼ਹਬ ਹਨ। ਖੁਦੀ ਬਖੀਲ ਤਕਬਰੀ ਖਿੰਚੋ ਤਾਣ ਕਰੇਣ ਧਿੰਗਾਣ। ਇਹ ਸਭ ਖੁਦੀ ਬਖੀਲੀ, ਹੰਕਾਰ ਤੇ ਖਿੱਚਾ ਖਿੱਚੀ, ਧੱਕੇ ਨਾਲ, ਭਾਵ ਆਪਣੇ ਧਰਮ ਵਿੱਚ ਲੋਕਾਂ ਨੂੰ ਡਰਾ ਕੇ, ਲਾਲਚ ਦੇ ਕੇ ਕਰਨ ਲੱਗ ਪਏ। ਇੱਕ ਦੂਜੇ ਵੱਲ ਖਿੱਚਾ ਤਾਣ ਕਰਦੇ ਹਨ। ਗੰਗ ਬਨਾਰਸ ਹਿੰਦੂਆਂ, ਮੱਕਾ ਕਾਬਾ ਮੁਸਲਮਾਨ। ਹਿੰਦੂਆਂ ਗੰਗਾ ਤੇ ਕਾਸ਼ੀ ਮਿੱਥ ਲਈ ਤੇ ਮੱਕਾ ਕਾਬਾ ਮੁਸਲਮਾਨਾਂ ਨੇ ਮਿੱਥ ਲਿਆ, ਮੰਨ ਲਿਆ। ਸੁੰਨਤ ਮੁਸਲਮਾਨ ਦੀ ਤਿਲਕ ਜੰਝੂ ਹਿੰਦੂ ਲੋਭਾਣੇ। ਮੁਸਲਮਾਨਾਂ ਦੀ ਸੁੰਨਤ ਨਿਸ਼ਾਨੀ ਠਹਿਰੀ ਤੇ ਤਿਲਕ ਜੰਝੂ ਜਿਹੜਾ ਹੈ ਹਿੰਦੂ ਨੇ ਆਪਣਾ ਪ੍ਰਤੀਤ ਮੰਨ ਲਿਆ। ਭਾਵ ਨਿਸ਼ਾਨੀ ਵਾਸਤੇ ਸੁੰਨਤ ਕਰਾਉਣ ਲੱਗ ਪਏ ਮੁਸਲਮਾਨ ਤੇ ਹਿੰਦੂ ਜਿਹੜੇ ਹਨ ਇਹਨਾਂ ਨੇ ਜੰਝੂ ਗਲ ਵਿੱਚ ਧਾਰਿਆ। ਰਾਮ ਰਹੀਮ ਕਹਾਇਂਦੇ ਇੱਕ ਨਾਮ ਦੁਇ ਰਾਹੇ ਭੁਲਾਣੇ। ਭਾਈ ਗੁਰਦਾਸ ਜੀ ਆਂਹਦੇ ਹਨ, ਹਿੰਦੂਆਂ ਦਾ ਰਾਮ ਤੇ ਮੁਸਲਮਾਨਾਂ ਦਾ ਰਹੀਮ, ਨਾਮ ਜੋ ਇੱਕੋ ਹੀ ਹੈ, ਇਹ ਵੱਖਰੇ ਨਹੀਂ ਹਨ, ਪਰ ਲੋਕ ਭੁੱਲ ਕੇ ਇਹਨਾਂ ਨੇ ਅੱਡ ਅੱਡ ਮੰਨਣ ਲੱਗ ਪਏ। ਭਾਵ ਰਸਤਾ ਇੱਕੋ ਹੀ ਹੈ, ਪਰ ਭਰਮ ਭੁਲਾਣਿਆਂ ਵਿੱਚ ਭੁੱਲ ਗਏ ਲੋਕ। ਇਹ ਦੋ ਅੱਡ ਅੱਡ ਰਸਤੇ ਇਹਨਾਂ ਬਣਾ ਦਿੱਤੇ। ਵੇਦ ਕਤੇਬ ਭੁਲਾਏ ਕੈ, ਮੋਹੇ ਲਾਲਚ ਦੁਨੀ ਸੈਤਾਨ। ਦੋਵੇਂ ਜਣੇ ਵੇਦਾਂ ਤੇ ਕਤੇਬਾਂ ਨੂੰ ਭੁਲਾ ਕੇ ਸ਼ੈਤਾਨ ਹੋ ਗਏ, ਦੁਨੀਆ ਦੇ ਲਾਲਚ ਵਿੱਚ ਫਸ ਗਏ। ਸੱਚ ਕਿਨਾਰੇ ਰਹਿ ਗਿਆ, ਖਹਿ ਮਰਦੇ ਬਾਹਮਣ ਮੌਲਾਣੇ। ਭਾਈ ਗੁਰਦਾਸ ਜੀ ਆਂਹਦੇ, ਜਿਹੜਾ ਸੱਚ ਹੈ ਨਾ, ਉਹ ਕਿਨਾਰੇ ਰਹਿ ਗਿਆ, ਕੋਈ ਨਿਆਂ ਨਹੀਂ। ਪਾਪ ਵੱਧ ਗਿਆ, ਜ਼ੁਲਮ ਹੋਣ ਲੱਗ ਪਿਆ। ਸੱਚ ਜਿਹੜਾ ਰੱਬ ਦਾ ਨਾਮ ਹੈ, ਉਹ ਕਿਨਾਰੇ ਰਹਿ ਗਿਆ। ਬ੍ਰਾਹਮਣ ਤੇ ਮੌਲਵੀ ਆਪੋ ਆਪ ਵਿੱਚ ਖਹਿ ਖਹਿ ਕੇ ਮਰਨ ਲੱਗ ਪਏ। ਸਿਰੋਂ ਨਾ ਮਿਟੇ ਆਵਣ ਜਾਣੇ। ਭਾਈ ਗੁਰਦਾਸ ਜੀ ਆਂਹਦੇ ਹਨ, ਜੋ 84 ਲੱਖ ਜੂਨਾਂ ਦਾ ਸਿਰ ਦੇ ਉੱਤੇ ਪਹਿਰਾ ਹੈ ਨਾ, ਉਹ ਮਿਟਦਾ ਨਹੀਂ, ਆਣਾ ਜਾਣਾ ਬਣਿਆ ਰਹਿੰਦਾ। ਇਹਨਾਂ ਵਹਿਮਾਂ ਭਰਮਾਂ ਦੇ ਵਿੱਚ ਪੈ ਕੇ 84 ਲੱਖ ਜੂਨਾਂ ਦੇ ਵਿੱਚ ਜੀਵ ਸਦਾ ਪਿਆ ਰਹਿੰਦਾ ਹੈ।
84 ਲੱਖ ਦਾ ਆਵਾਗੌਣ ਕਿਸੇ ਦੇ ਸਿਰ ਤੋਂ ਨਾ ਮਿਟਿਆ। ਚਾਰੇ ਜਾਗੇ ਚਹੁ ਜੁਗੀ ਪੰਚਾਇਨ ਪ੍ਰਭ ਆਪੇ ਹੋਆ। ਚਹੁ ਜੁਗਾਂ ਵਿਖੇ ਚਾਰੇ ਜਾਗੇ ਪਰਮੇਸ਼ਰ ਆਪ ਨਿਆਉ ਕਰਨ ਵਾਲਾ ਹੋਇਆ। ਆਪੇ ਪੱਟੀ ਕਲਮ ਆਪ, ਆਪੇ ਲਿਖਣ ਹਾਰਾ ਹੋਆ। ਪੱਟੀ ਲਿਖਣ ਤੇ ਲਿਖਾਰੀ ਰੂਪ ਵੀ ਉਹ ਪਰਮਾਤਮਾ ਆਪ ਹੀ ਬਣਿਆ। ਬਾਝ ਗੁਰੂ ਅੰਧੇਰ ਹੈ, ਖਹਿ ਖਹਿ ਮਰਦੇ ਬਹੁ ਬਿਧ ਲੋਆ। ਕਿਉਂਕਿ ਗੁਰੂ ਬਾਝ ਹਨੇਰਾ, ਜਿੰਨਾ ਚਿਰ ਕੋਈ ਗੁਰੂ ਨਹੀਂ ਧਾਰਨ ਕਰਦਾ, ਉਹਦੇ ਜੀਵਨ ਵਿੱਚ ਹਨੇਰਾ ਹੈ। ਲੋਕ ਬਹੁਤ ਭਾਂਤ ਦੀਆਂ ਜਿੱਦਾਂ ਵਿੱਚ ਲੜ ਲੜ ਕੇ ਮਰੇ ਜਾਂਦੇ ਹਨ। ਵਰਤਿਆ ਪਾਪ ਜਗਤਰ ਤੇ, ਧੌਲ ਉਡੀਣਾ ਨਿਸ ਦਿਨ ਰੋਆ। ਜਗਤ ਵਿੱਚ ਪਾਪ ਵਰਤ ਗਿਆ, ਧਰਮ ਰੂਪੀ ਬੈਲ ਜਿਹੜਾ ਬਲਦ ਹੈ, ਉਦਾਸ ਹੋ ਕੇ ਰਾਤ ਦਿਨ ਕੁਰਲਾਉਂਦਾ ਹੈ। ਬਾਝ ਦਇਆ ਬਲਹੀਣ ਹੋ, ਨਿਘਰ ਚੱਲੋ ਰਸਾਤਲ ਟੋਆ। ਦਇਆ ਤੋਂ ਬਿਨਾਂ ਕਮਜ਼ੋਰ ਹੋ ਕੇ ਪਤਾਲ ਦੇ ਟੋਇਆਂ ਵਿਖੇ ਨਿਘਰਨ ਕਰਨ ਲੱਗਾ। ਖੜਾ ਇਕਤੈ ਪੈਰ ਤੇ, ਪਾਪ ਸੰਗ ਬਹੁ ਭਾਰਾ ਹੋਆ। ਇੱਕ ਪੈਰ ਤੇ ਖੜੋਤਾ ਪਾਪਾਂ ਨਾਲ ਭਾਰਾ ਹੋ ਗਿਆ ਵੀ ਇੰਨਾ ਪਾਪ ਧਰਤੀ ਤੇ ਵਧ ਗਿਆ ਤੇ ਇੱਕ ਪੈਰ ਤੇ ਖੜਾ ਹੋ ਗਿਆ, ਪੁਕਾਰ ਕਰਨ ਲੱਗਾ। ਥੰਮੇ ਕੋਇ ਨਾ ਸਾਧ ਬਿਨ, ਸਾਧ ਨਾ ਦਿਸੈ ਜਗ ਵਿੱਚ ਕੋਆ। ਸਾਧੂ ਤੋਂ ਬਾਝ ਕੋਈ ਸਹਾਰਾ ਨਹੀਂ ਦੇ ਸਕਦਾ। ਸਾਧ ਜਗਤ ਵਿੱਚ ਕੋਈ ਨਜ਼ਰ ਨਹੀਂ ਆਉਂਦਾ, ਪਾਪ ਹੀ ਪਾਪ ਵਰਤ ਗਿਆ। ਧਰਮ ਧੌਲ ਪੁਕਾਰੈ ਤਲੈ ਖੜੋਆ। ਇਸ ਲਈ ਧਰਮ ਰੂਪੀ ਜਿਹੜਾ ਬਲਦ ਹੈ, ਧਰਤੀ ਹੇਠ ਥੱਲੇ ਖਲੋ ਕੇ ਇਸ ਤਰ੍ਹਾਂ ਪੁਕਾਰ ਕਰਦਾ ਹੈ। ਪਾਪ ਵਧ ਗਿਆ, ਧਰਮ ਰੂਪੀ ਜਿਹੜਾ ਬਲਦ ਹੈ, ਧਰਤੀ ਹੇਠਾਂ ਹੋ ਕੇ ਪੁਕਾਰ ਕਰਨ ਲੱਗਾ। ਇੱਥੋਂ ਤਾਈਂ 22 ਪੌੜੀਆਂ ਦੀ ਵਿਚਾਰ ਹੋਈ ਹੈ ਪਹਿਲੀ ਵਾਰ ਦੀਆਂ ਦੀ। ਹੁਣ ਅੱਗੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਅਵਤਾਰ ਦੱਸਣਗੇ ਵੀ ਕਿਵੇਂ ਧਰਤੀ ਦੀ ਪੁਕਾਰ ਸੁਣੀ ਤੇ ਸਤਿਗੁਰ ਪਰਮੇਸ਼ਰ ਆਪ ਪ੍ਰਗਟ ਹੋਏ। ਸੋ ਵਿਚਾਰਾਂ ਕਰਦਿਆਂ ਬੇਅੰਤ ਬੇਅੰਤ ਭੁੱਲਾਂ ਹੋਈਆਂ ਹਨ। ਗੁਰੂ ਕੀ ਸੰਗਤ ਤੇ ਸਤਿਗੁਰ ਬਖਸ਼ਣੇ ਯੋਗ ਹੈ। ਦੋ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ ਜੀ। ਥੰਮੇ ਕੋਇ ਨਾ ਸਾਧ ਬਿਨ, ਸਾਧ ਨ ਦਿਸੈ ਜਗ ਵਿੱਚ ਕੋਆ। ਧਰਮ ਧੌਲ ਪੁਕਾਰੈ ਤਲੈ ਖੜੋਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।